ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਬਣੀ ਕਮੇਟੀ, ਪੰਜ ਮੈਂਬਰੀ ਕਮੇਟੀ, ਜਿਹੜੀ ਪਹਿਲਾਂ ਸੱਤ ਮੈਂਬਰੀ ਕਮੇਟੀ ਸੀ, ਉਹਦੇ ਬਾਅਦ ਦੇ ਵਿੱਚ ਪੰਜ ਮੈਂਬਰੀ ਕਮੇਟੀ ਬਣੀ, ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਦਿੱਤਾ ਗਿਆ ਵੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ ਜੀ ਤੋੜ ਮਿਹਨਤ ਕੀਤੀ ਜਾਵੇ ਤੇ ਅਕਾਲੀ ਦਲ ਦੀ ਭਰਤੀ ਕੀਤੀ ਜਾਵੇ। ਉਸ ਮਿਹਨਤ ਦੇ ਸਦਕਾ ਪੂਰੇ ਪੰਜਾਬ ਦੇ ਵਿੱਚੋਂ 15 ਲੱਖ ਦੇ ਕਰੀਬ ਜਿਹੜੀ ਭਰਤੀ ਕੀਤੀ ਗਈ। ਅੱਜ ਉਹਦਾ ਰਿਜ਼ਲਟ ਵੀ ਨਿਕਲਿਆ। ਸਮੂਹ ਡੈਲੀਗੇਟ ਸਾਹਿਬਾਨ, ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਡੈਲੀਗੇਟ ਸੀ, ਅੱਜ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਹਨਾਂ ਦੀ ਮੀਟਿੰਗ ਹੋਈ ਤੇ ਪ੍ਰਧਾਨ ਚੁਣੇ ਗਏ ਨੇ ਗਿਆਨੀ ਹਰਪ੍ਰੀਤ ਸਿੰਘ। ਪਟਿਆਲੇ ਤੋਂ ਸਰਦਾਰ ਸੁਰਜੀਤ ਸਿੰਘ ਰਖੜਾ ਦੇ ਪੋਲੀਟੀਕਲ ਸੈਕਟਰੀ ਨੇ ਸਾਡੇ ਨਾਲ ਨੇ, ਸਿੱਧੂ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਇਹ ਖੁਦ ਪੰਜਾਬ ਦੇ ਡੈਲੀਗੇਟ ਨੇ ਤੇ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਅੱਜ, ਕਿਉਂਕਿ ਪੁਨਰ ਸੁਰਜੀਤੀ ਵਾਸਤੇ ਜਿਹੜਾ ਲੰਮੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਸੀ, ਉਹਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਹੈ। ਮਾਸਟਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਅੱਜ ਤੁਸੀਂ ਤਾਂ ਅੰਦਰ ਸੀਗੇ, ਡੈਲੀਗੇਟ ਸਾਹਿਬਾਨ ਦੀ ਕਿਸ ਤਰ੍ਹਾਂ ਦੀ ਜਿਹੜੀ ਹੈ ਮਤਲਬ ਰਾਏ ਲਈ ਗਈ ਤੇ ਪ੍ਰਧਾਨ ਵੀ ਚੁਣੇ ਗਏ, ਕੀ ਕਹਿਣਾ ਚਾਹੁੰਦੇ?
ਅੱਜ ਇੰਨਾ ਸੋਹਣਾ ਅੰਦਰ ਪ੍ਰੋਗਰਾਮ ਹੋਇਆ ਜੀ, ਇੰਨਾ ਅੱਛਾ ਫੰਕਸ਼ਨ ਸੀਗਾ ਕਿ ਲੋਕਾਂ ਦੇ ਚਿਹਰਿਆਂ ਤੇ ਜਿਵੇਂ ਇੰਨੀ ਜ਼ਿਆਦਾ ਖੁਸ਼ੀ ਕਦੇ ਦੇਖਣ ਨੂੰ ਨਹੀਂ ਮਿਲੀ। ਉਹ ਗੱਲ-ਗੱਲ ਦੇ ਉੱਤੇ ਜਦੋਂ ਖੁਸ਼ੀ ਹੁੰਦੀ ਸੀ ਤਾਂ ਉਹ ਵਾਰ-ਵਾਰ ਜੈਕਾਰੇ ਛੱਡਦੇ ਸੀ, ਜੈਕਾਰਿਆਂ ਨਾਲ ਆਪਣੀ ਖੁਸ਼ੀ ਦਾ ਇਜ਼ਹਾਰ ਕਰਦੇ ਸੀ।
ਜੈਕਾਰੇ ਛੱਡਦੇ ਜੀ।
ਤੇ ਮੈਂ ਵੀ ਆਪਣੇ ਦਿਲ ਦੀ ਗੱਲ ਕਹਾਂ, ਮੇਰੇ ਵਾਂਗੂ ਜਿਵੇਂ ਬਾਕੀ ਲੋਕ ਨੇ, ਡੈਲੀਗੇਟ ਸੀ ਜਾਂ ਆਮ ਪਬਲਿਕ ਹੈ ਜਾਂ 15 ਲੱਖ ਜਿਹੜੀ ਭਰਤੀ ਹੋਈ ਹੈ ਜਾਂ ਉਸ ਤੋਂ ਬਿਨਾਂ ਸਮੂਹ ਅਕਾਲੀ ਦਲ ਨੂੰ ਹਾਂ ਸੰਗਤ ਹੈ, ਪਿਆਰ ਕਰਨ ਵਾਲੇ ਹੈ, ਉਹ ਮੈਂ ਸੋਚਦਾ ਵੀ ਜਿਸ ਤਰ੍ਹਾਂ ਮੈਂ ਸੋਚਦਾ ਵੀ ਬਹੁਤ ਹੀ ਵਧੀਆ ਚੋਣ ਹੋਈ ਹੈ, ਬੜੇ ਹੀ ਅੱਛੇ ਢੰਗ ਨਾਲ ਚੋਣ ਹੋਈ ਹੈ।
ਸੰਗਤ ਹੈ ਜਿੰਨੀ ਵੀ। ਜੀ।
ਆਪਣੇ ਜਥੇਦਾਰ ਅਕਾਲ ਤਖਤ ਸਾਹਿਬ ਦੇ ਨੇਗੇ ਹਰਪ੍ਰੀਤ ਸਿੰਘ ਜੀ, ਉਹਨਾਂ ਦਾ ਜਿਹੜਾ ਹੈਗਾ ਵੀ ਸਰਬ ਪ੍ਰਵਾਨਿਤ ਨੇ ਉਹ, ਤੇ ਉਹਨਾਂ ਦੇ ਜੋ ਉੱਥੇ ਅੱਜ ਆਪਣੇ ਵਿਚਾਰ ਪੇਸ਼ ਕੀਤੇ ਨੇ ਤੇ thanks ਕੀਤਾ ਹੈ, ਤੇ ਜਾਣੀ ਐਸਾ ਵਿਅਕਤੀ, ਐਸਾ ਸ਼ਖਸ ਚੁਣਿਆ ਜਿਹੜਾ ਕਿਸੇ ਵੀ ਤਰ੍ਹਾਂ ਉਹਨਾਂ ਨਾਲ ਕਦੇ ਵੀ ਨਹੀਂ ਰਲ ਸਕਦਾ ਜੋ ਅਕਾਲ ਤਖਤ ਤੋਂ ਭਗੌੜੇ ਨੇ।
ਗਿਆਨੀ ਹਰਪ੍ਰੀਤ ਜੀ, ਹਾਂ। ਜੀ, ਬਹੁਤ ਵੱਡੀ ਗੱਲ ਤੁਸੀਂ ਕਹੀ ਹੈ।
ਤੇ ਉਹ ਕਹਿੰਦੇ ਵੀ ਮੈਂ ਇਕੱਲਾ ਸੀ ਅੱਗੇ, ਮੈਨੂੰ ਉਦੋਂ ਬਹੁਤ ਮੁਸ਼ਕਲਾਂ ਆਈਆਂ, ਅੱਜ ਇੰਨੀ ਲੋਕ, ਇੰਨੇ ਪਬਲਿਕ 15 ਲੱਖ ਦੇ ਭਰਤੀ ਮੇਰੇ ਨਾਲ ਹੈ। ਆਪਾਂ ਅਕਾਲ ਤਖਤ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਸਿਖਰਾਂ ਤੇ ਲੈ ਕੇ ਜਾਵਾਂਗੇ। ਮੁੜ ਕੇ ਜਦੋਂ ਸਰਕਾਰ ਬਣਨੀ ਹੈ ਤੇ ਉਦੋਂ ਆਪਾਂ ਜੋ ਆਪਣੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਅਕਾਲ ਤਖਤ ਸਾਹਿਬ ਦੇ ਵੱਲੋਂ ਵੀ, ਉਹ ਵੀ ਆਪਾਂ ਪੂਰਨ ਰੂਪ 'ਚ ਨਿਭਾਵਾਂਗੇ।
ਜੀ ਮਾਸਟਰ ਜੀ, ਕੋਈ ਏਜੰਡੇ ਸਾਂਝੇ ਕੀਤੇ ਗਏ ਵੀ ਕਿਸ ਤਰ੍ਹਾਂ ਦਾ ਇਹਦਾ ਏਜੰਡਾ ਹੋਏਗਾ ਜਿਹੜਾ ਨਵਾਂ ਅਕਾਲੀ ਦਲ ਬਣਿਆ, ਇਹਦੇ ਤੇ ਕੋਈ ਵਿਚਾਰ ਹੋਈ ਹੈ?
ਇਹ ਤੇ ਵਿਚਾਰ ਹੋਈ ਹੈ ਜੀ, ਲੰਬਾ ਚੌੜਾ ਉੱਥੇ ਬੜੇ ਭਾਸ਼ਣ ਹੋਏ ਨੇ ਇਸ ਤੇ। ਜਿਹੜਾ ਵਿਅਕਤੀ ਪ੍ਰਧਾਨ ਬਣਿਆ ਉਹ ਕੋਈ ਚੋਣ ਨਹੀਂ ਲੜੂਗਾ ਜੀ। ਜੇ ਉਹਨੇ ਚੋਣ ਲੜਨੀ ਹੈ ਤਾਂ 1 ਸਾਲ ਪਹਿਲਾਂ ਉਹ ਆਪਣਾ ਉੱਥੋਂ ਰਿਜ਼ਾਈਨ ਦੇਊਗਾ।
ਜੀ ਹਾਂ। ਅਹੁਦਾ ਛੱਡੂਗਾ ਜੀ।
ਹਾਂ, ਪਰ ਇਹ ਉਸ ਤੋਂ ਵੀ ਖੁਸ਼ੀ ਦੀ ਗੱਲ ਹੋਈ ਹੈ ਕਿ ਜਿਹੜੇ ਪ੍ਰਧਾਨ ਬਣੇ ਨੇ ਉਹ ਕਹਿੰਦੇ ਮੈਂ ਕਦੇ ਵੀ ਕੋਈ ਚੋਣ ਜਾਂ MC ਦੀ ਜਾਂ ਕੋਈ ਵੀ ਹੋਰ, ਮੈਂ ਚੋਣ ਲੜੂੰਗਾ ਹੀ ਨਹੀਂ, ਮੈਂ ਸਿਰਫ
ਲੜੂਗਾ ਹੀ ਨਹੀਂ। ਮਤਲਬ ਐਮਸੀ ਦੀ ਚੋਣ ਕਿ ਨਾ ਸੀਐਮ ਦੀ ਨਾ ਐਮਸੀ ਦੀ ਚੋਣ ਹੀ ਨਹੀਂ ਲੜਨੀ ਜੀ।
ਹਾਂ ਮੈਂ ਚੋਣ ਹੀ ਨਹੀਂ ਲੜੂੰਗਾ। ਹਾਂਜੀ,
ਮਤਲਬ ਇਸ ਕਰਕੇ ਸਾਰੇ ਲੋਕਾਂ ਨੇ ਇਹਨੂੰ ਪ੍ਰਵਾਨ ਕੀਤਾ।
ਇਹਨੂੰ ਪ੍ਰਵਾਨ ਕੀਤਾ ਜੀ ਬਿਲਕੁਲ। ਮੈਡਮ ਸੀਗੇ।
ਸਰਦਾਰ ਸੁਰਜੀਤ ਸਿੰਘ ਰਖੜਾ ਦੇ ਨਾਲ ਆਏ ਹੋ, ਹਜ਼ੂਮ ਵੀ ਆਇਆ, ਤੁਸੀਂ ਤਾਂ ਖੁਦ ਪੰਜਾਬ ਦੇ ਡੈਲੀਗੇਟ, ਉਹਨਾਂ ਬਾਰੇ ਕੀ ਕਹਿਣਾ, ਕਿੰਨੀ ਕੁ ਮਿਹਨਤ ਕੀਤੀ ਹੈ ਉਹਨਾਂ ਨੇ ਆਪਣੇ ਹਲਕੇ 'ਚ?
ਹਾਂਜੀ, ਇਹ ਜਿਹੜਾ ਐਡਾ ਵੱਡਾ ਅੱਜ ਐਡਾ ਵੱਡਾ ਫੰਕਸ਼ਨ ਹੋਇਆ, ਇੱਕ ਸਟੇਟ ਲੈਵਲ ਦਾ, ਇੰਨਾ ਸਫਲ ਹੋਇਆ, ਇੰਨੇ ਲੋਕ ਹੈ, ਇਹਦੇ ਪਿੱਛੇ ਬਹੁਤ ਵੱਡੀ ਮਿਹਨਤ ਹੈ ਜੀ।
ਜੀ।
ਸਭ ਤੋਂ ਵੱਧ ਭਰਤੀ ਪੰਜਾਬ ਦੇ ਵਿੱਚ ਸੁਰਜੀਤ ਸਿੰਘ ਰੱਖੜਾ ਦੀ ਹੋਈ ਹੈ ਤੇ ਉਹਨਾਂ ਨੇ ਸਭ ਤੋਂ ਵੱਧ ਮਿਹਨਤ ਕੀਤੀ ਹੈ ਜੀ। ਉਹਨਾਂ ਨੇ ਹਰ ਵਕਤ, ਜਿਹੜੇ ਪਹਿਲਾਂ ਉਹ ਬਹੁਤ ਹੀ ਬਹੁਤ ਹੀ ਘੱਟ ਬੋਲਦੇ ਸੀ, ਉਹਨਾਂ ਨੇ ਪੂਰਾ ਆਪਣੇ ਆਪ ਨੂੰ ਝੋਕ ਦਿੱਤਾ ਹੈ। ਤੇ ਪੰਜਾਬ ਦੇ ਵਿੱਚ ਇਹ ਲੱਗਦਾ ਸੀ ਵੀ ਜਿਵੇਂ ਸਾਨੂੰ ਤਾਂ ਇਹ ਲੱਗਦਾ ਸੀ ਵੀ ਇਹ ਹੀ ਇੱਕ ਸਰਗਰਮ ਨੇ, ਪਰ ਬਾਕੀ ਮੈਂਬਰਾਂ ਨੇ ਵੀ ਸਾਰਿਆਂ ਨੇ ਇਸ ਤਰ੍ਹਾਂ ਬਹੁਤ ਮਿਹਨਤ ਕੀਤੀ ਹੋਣੀ ਹੈ।
ਜੀ, ਧੰਨਵਾਦ, ਗੱਲਬਾਤ ਲਈ ਸ਼ੁਕਰੀਆ।
Thank you.